ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ ਦਾ ਜੀ ਇਹ। ਇੱਥੇ ਜੋ ਵੀ ਕਲਮ ਗੁਰੂ ਗ੍ਰੰਥ ਸਾਹਿਬ ਵਾਸਤੇ ਇੱਕ ਵਾਰੀ ਵਰਤੀ ਜਾਂਦੀ ਸੀ, ਜੇ ਉਹ ਘਸ ਜਾਂਦੀ ਸੀ ਤਾਂ ਉਹ ਕਲਮ ਦੁਬਾਰੇ ਨਹੀਂ ਵਰਤਦੇ ਸੀ, ਨਾ ਉਹਨੂੰ ਘੜਦੇ ਸੀ। ਤਾਂ ਉਸ ਤੋਂ ਬਾਅਦ ਮੰਨ ਵੀ ਨਵੀਂ ਕਲਮ ਲੈ ਕੇ ਤੇ ਨਵਾਂ ਉਹ ਹੁੰਦਾ ਸੀਗਾ, ਨਵੀਂ ਕਲਮ ਨਾਲ ਹੀ ਲਿਖਿਆ ਜਾਂਦਾ ਸੀਗਾ, ਦੁਬਾਰੇ ਕਲਮ ਨੂੰ ਘੜ ਕੇ ਨਹੀਂ ਵਰਤਿਆ ਨਹੀਂ ਜਾਂਦਾ ਸੀਗਾ। ਇਸ ਕਰਕੇ ਜਿੱਥੇ ਗੁਰਮਤਿ ਵਿੱਚ ਪ੍ਰਬੁੱਧ ਵਿਦਵਾਨ ਲਿਖਾਰੀ ਪੈਦਾ ਹੋਣਗੇ, ਇਸ ਧਰਤੀ ਤੇ ਬਖਸ਼ਿਸ਼ ਕਰਦਿਆਂ ਬਚਨ ਕੀਤੇ ਕਿ ਜੋ ਪ੍ਰਾਣੀ ਸ਼ਰਧਾ ਭਾਵਨਾ ਨਾਲ ਇੱਥੇ ਗੁਰਮੁਖੀ ਦੀ ਪੈਂਤੀ ਲਿਖੇਗਾ, ਉਸ ਨੂੰ ਉੱਤਮ ਬੁੱਧੀ ਪ੍ਰਾਪਤ ਹੋਵੇਗੀ। ਇਹ ਹੈ ਇਹ ਹੈ ਪ੍ਰਗਟ ਹਮਾਰੀ ਕਾਸ਼ੀ, ਇਹ ਹੈ ਇਹਾ ਪੜ੍ਹੈ, ਇਹ ਹੈ ਪ੍ਰਗਟ ਹਮਾਰੀ ਕਾਸ਼ੀ, ਪੜ੍ਹੈ ਇਹਾ ਢੋਰ ਮਤਰਾਸੀ। ਲੇਖਕ ਗੁਣੀ ਕਵਿੰਦ ਗਿਆਨੀ, ਬੁੱਧ ਸਿੰਧ ਹਵੈ ਹੈ ਇਤ ਆਨੀ। ਤਿਨ ਕੇ ਕਾਰਨ ਕਲਮ ਘੜ ਦੇਤ ਪ੍ਰਗਟ ਹਮ ਡਾਰ। ਸਿੱਖ ਸਿਖਾ ਇਤ ਪੜਹਿ ਪੜੈ ਪੜੈਂਗੇ ਹਮ ਹਮਰੇ ਕਈ ਹਜ਼ਾਰ। ਇੰਨਾ ਮੈਨੂੰ ਤੁਹਾਨੂੰ ਪਤਾ ਬਾਣੀ ਘੱਟ ਪੜ੍ਹਨੀ ਆਉਂਦੀ ਹੈ ਭਾਈ, ਤੁਹਾਨੂੰ ਜਿਵੇਂ ਆਉਂਦਾ ਸੀ ਮੈਂ ਤੁਹਾਨੂੰ ਸੁਣਾ ਤਾ, ਠੀਕ ਹੈ। ਉਸ ਵਾਸਤੇ ਮਾਫੀ ਚਾਹੁੰਦਾ ਜੇ ਕੋਈ ਗਲਤੀ ਹੋ ਗਈ ਹੋਵੇ। ਆਹ ਦੇਖੋ ਜੀ, ਥੱਲੇ ਪੈਂਤੀ ਲਿਖੀ ਜਾਂਦੀ। ਇਹ ਸਾਡੇ ਗੁਰੂਆਂ ਦੀ ਬਖਸ਼ਿਸ਼ ਹੈ, ਤਾਂ ਕਰਕੇ ਇੰਨੇ ਉਹ ਹੈ।
ਇਹ ਬਖਸ਼ਿਸ਼ ਤਖ਼ਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਲਿਖਣਸਰ ਗੁਰਦੁਆਰਾ ਤੇ ਹੈ ਜੀ। ਇੱਥੇ ਜੋ ਵੀ ਇੱਥੇ ਜੋ ਵੀ ਕੋਈ ਪੈਂਤੀ ਲਿਖ ਕੇ ਜਾਊਗਾ, ਉਹਨਾਂ ਨੂੰ ਗੁਰੂ ਵੱਲੋਂ ਬਖਸ਼ਿਸ਼ ਹੋਊਗੀ, ਉਹਨੂੰ ਵੱਧ ਤੋਂ ਵੱਧ ਗਿਆਨ ਹੋਊ, ਵੱਧ ਤੋਂ ਵੱਧ ਬੁੱਧੀ ਹੋਊ।
ਉਹ ਦੇਖੋ ਅੱਗੇ ਵੀ ਲਿਖਿਆ ਪਿਆ ਕਈ ਗੋਲਡ।
ਇਹ ਗੱਲ ਦਾ ਧਿਆਨ ਰੱਖੋ। ਤਾਂ ਬੱਚੇ ਸਾਰੇ ਆ ਕੇ ਇੱਥੇ ਪੈਂਤੀ ਲਿਖ ਕੇ ਜਾਣ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।